ਹਰਲਾ ਪੰਜਵਾ ਹਮਨੇ ਕੜਤ ਨਗੜਿਆ ਕਾਈ ਆਪਣਾ ਬੇਦੇ ਪਛਾਨ ਹੱਥ ਤੇਰਾ ਥੇ ਕਰ ਆਪਣੇ ਸਦਾ ਸਦਾ ਲਗਵਾ ਲਾ ਹਮਨੇ ਕੜਤ ਨਗੜਿਆ ਕਾਈ ਰਣ ਮੇਰੇ ਪਛਾਨ ਹੱਥ ਤੇਰਾ ਏ ਕਰ ਆਪਣੇ ਸਦਾ ਸਦਾ ਰਗਮਾਨ ਸੱਚਾ ਸਾਹਿਬ ਸਤ ਮਹਿਰਵਾਣਾ ਬੰਦ ਪਿਆ ਮੇਰੇ ਸਤ ਗੁਰੂ ਪੂਰੇ ਕੋਈ ਸਰਬ ਕਲਿਆਣ ਰਹਾ ਜਿਉ ਪਾਏ ਪਿੰਡ ਜਿਨ ਸਜਿਆ ਦਿੱਤਾ ਪੈਣਣੇ ਘਾਣਾ ਆਪਣੇ ਦਾਸ ਕੀ ਅਬ ਕਜ ਰੱਖੀ ਨਾਨਕ ਸਤਿਗੁਰੂ ਵਾਣ ਜਿਉ ਪਾਏ ਪਿੰਡ ਜਿਨ ਸਜਿਆ ਤਪੈਣ ਲੇ ਘਾਣਾ ਅਪਣੇ ਦਸ ਕੀ ਅਬ ਮੈਂ ਰੱਖੀ ਨਾਨਕ ਸਜ ਗੁਰ ਬਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਤ